ਇਹ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ, ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਤੇ ਜ਼ਿਲ੍ਹੇ ਦੇ ਮੋਗਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੀ ਰਹਿਨੁਮਾਈ ਹੇਠ ਅੱਜ ਅਸੀਂ ਅੱਜ ਅਸੀਂ ਸਿਮਰਨ ਕੌਰ ਸਿਮਰਨ ਕੌਰ ਉਰਫ ਇੰਦੂ ਬਾਲਾ, ਪਤਨੀ ਸਤਪਾਲ ਸਿੰਘ, ਪੁੱਤਰ ਬਲਵਿੰਦਰ ਸਿੰਘ, ਵਾਸੀ back side Cambridge school, ward number ਇਕੱਤੀ, ਅਜੀਤ ਨਗਰ,
ਇੰਦੂ ਬਾਲਾ
ਚੁੰਗੀ
ਨੰਬਰ ਤਿੰਨ, ਮੋਗਾ ਦੀ ਪ੍ਰਾਪਰਟੀ ਨੂੰ ਅਟੈਚ ਕਰਨ ਸੰਬੰਧੀ
ਬਰਾਬਰ ਫਿਰ ਆਉਂਦੇ ਨਹੀਂ।
ਉਕਤ ਦੋਸ਼ੀਆਂ ਦੇ ਘਰ ਅੱਜ ਅਸੀਂ ਪੋਸਟਰ ਚਿਪਕਾਉਣ ਵਾਸਤੇ ਇੱਥੇ ਆਏ ਹਾਂ, ਜਿਸ ਦੇ ਖਿਲਾਫ ਦਸ ਮੁਕੱਦਮੇ ਦਰਜ ਨੇ। ਇਹ ਮੁਕੱਦਮਾ ਨੰਬਰ ਇੱਕ ਸੌ ਤੇਤੀ ਮਿਤੀ ਅਠਾਈ ਗਿਆਰਾਂ ਇੱਕੀ, ਇੱਕੀ ਇਕਾਹਠ ਪਚਾਸੀ ਪੀ ਐਸ ਮਹਿਣਾ ਦੀ ਉਸ ਮੁਕੱਦਮੇ ਵਿੱਚ ਇਹ ਦੋਸ਼ਣ ਸੀ, ਜਿਹਦੇ ਵਿੱਚ ਇਹ ਪ੍ਰਾਪਰਟੀ ਜਿਹੜੀ ਆ ਉਹਦੀ ਪਟਾ ਬਵੰਜਾ ਬਵੰਜਾ ਲੱਖ ਛਿਆਲੀ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਕੀਤੀ ਗਈ ਆ।
ਥੱਲੇ ਕਰ ਲਾ ਥੋੜ੍ਹਾ ਜਿਹਾ ਤਾਂ ਚੁੱਕ।
ਜੇ ਇਸ ਤਰ੍ਹਾਂ ਹੋਰ ਵੀ ਕੋਈ ਆਪਣੀ ਜਿਹੜੀ ਇਹ ਪ੍ਰਾਪਰਟੀ ਕੋਈ ਅਟੈ ਆਪਣਾ ਕੋਈ ਜਿਹੜਾ ਇਹ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ ਤੇ ਉਸ ਦੀ ਵੀ ਇਹ ਚੇਤਾਵਨੀ ਆ ਵੀ ਉਹਦੀ ਵੀ ਇਸੇ ਤਰ੍ਹਾਂ ਹੀ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਕੀਤੀ ਜਾਊਗੀ। ਤੇ ਜੇ ਕੋਈ ਆਪਣਾ ਕੋਈ ਨਸ਼ਾ ਵੇਚਦਾ ਆ ਤੇ ਉਹਦਾ ਜਿਹੜਾ ਉਹ 'ਤੇ ਵੱਧ ਤੋਂ ਵੱਧ ਅਸੀਂ ਪਰਚੇ ਦਰਜ ਕਰਕੇ ਤੇ ਉਹਨੂੰ ਜੇਲ੍ਹ ਪਹੁੰਚਾਉਣ ਦਾ ਮਤਲਬ ਕਿ ਕੰਮ ਕਰਾਂਗੇ। ਦੋ ਸੌ ਸੱਠ ਗ੍ਰਾਮ ਹੈਰੋਇਨ। ਬਾਕੀ ਇਸ ਤੋਂ ਇਲਾਵਾ ਜਿਹੜੀ ਵੀ ਪ੍ਰਾਪਰਟੀ ਉਹ ਤਸਦੀਕ ਕਰ ਰਹੇ ਆ। ਜੇ ਹੋਰ ਵੀ ਕੋਈ ਦੁਬਾਰਾ ਕੇਸ ਤਿਆਰ ਕਰਕੇ ਫਿਰ ਵੀ ਇਹਦੀ ਜਿਹੜੀ ਪ੍ਰਾਪਰਟੀ ਜਿਹੜੀ ਇਹਨੇ ਨਸ਼ੇ ਦੇ ਜਿਹੜੇ ਸੋਰਸਾਂ ਨਾਲ ਬਣਾਈ ਹੋਊਗੀ, ਉਹ ਵੀ ਅਸੀਂ ਜਿਹੜੇ ਅਟੈਚ ਕਰਾਵਾਂਗੇ।
ਫਿਲਹਾਲ ਸਰ ਇਹ ਜੇਲ੍ਹ 'ਚ ਆ ਸਿਮਰਨ ਕੌਰ?
ਜੀ ਜੀ, ਫਿਰੋਜ਼ਪੁਰ।
ਹਾਂਜੀ, ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈ ਫਿਲਹਾਲ ਇਹ। ਤੇ ਬਾਕੀ ਜੇ ਮਤਲਬ ਕਿ ਹੋਰ ਵੀ ਕੋਈ ਇਹਦਾ ਕੋਈ ਪਰਿਵਾਰ ਦਾ ਮੈਂਬਰ ਜਾਂ ਹੋਰ ਵੀ ਕੋਈ ਇਸ ਤਰ੍ਹਾਂ ਦਾ ਕੰਮ ਕਰੂਗਾ ਤਾਂ ਉਹਦੀ ਪ੍ਰਾਪਰਟੀ ਜਿਹੜੀ ਆਪਾਂ ਅਟੈਚ ਕਰਾਵਾਂਗੇ।